ਆਮ ਤੌਰ ਤੇ ਜਦੋਂ ਸੱਤਾਧਾਰੀ ਪਾਰਟੀਆਂ ਬਦਲਾਖੋਰੀ ਦੀ ਭਾਵਨਾ ਦੇ ਵਿੱਚ ਆ ਕੇ ਕਾਰਵਾਈ ਕਰਦੀਆਂ ਨੇ ਅਤੇ ਵਿਰੋਧੀ ਧਿਰ ਦੇ ਲੀਡਰਾਂ ਦੇ ਖਿਲਾਫ ਜਾਂ ਵਿਰੋਧੀ ਧਿਰ ਦੇ ਕਾਡਰ ਦੇ ਖਿਲਾਫ ਝੂਠੇ ਪਰਚੇ ਤੇ ਕੇਸ ਦਰਜ ਕਰਦੀਆਂ ਨੇ, ਤਾਂ ਅਦਾਲਤਾਂ ਵਿਰੋਧੀ ਧਿਰ ਦੇ ਉਮੀਦਵਾਰਾਂ ਦੇ ਲਈ ਇੱਕ ਆਸ ਦੀ ਕਿਰਨ ਹੁੰਦੇ ਨੇ। ਤੇ ਪੱਤਰਕਾਰੀ ਦੀ ਭਾਸ਼ਾ ਦੇ ਵਿੱਚ ਜਦੋਂ ਵੀ ਕਦੇ ਅਜਿਹਾ ਡਿਸੀਜਨ ਆਉਂਦਾ ਹੈ ਕਿ ਪੁਲਿਸ ਅਤੇ ਸਰਕਾਰ ਵੱਲੋਂ ਬਦਲਾਖੋਰੀ ਦੀ ਭਾਵਨਾ ਦੇ ਨਾਲ ਕੀਤਾ ਗਿਆ ਕੇਸ ਅਦਾਲਤਾਂ ਪਲਟਦੀਆਂ ਨੇ, ਤਾਂ ਅਸੀਂ ਪੱਤਰਕਾਰੀ ਦੀ ਭਾਸ਼ਾ ਦੇ ਵਿੱਚ ਉਸ ਨੂੰ ਇਸ ਤਰ੍ਹਾਂ ਪੇਸ਼ ਕਰਦੇ ਹਾਂ ਕਿ ਅੱਜ ਸਰਕਾਰ ਨੂੰ ਝਟਕਾ ਲੱਗਾ ਹੈ। ਪਰ ਬੀਤੀ ਰਾਤ ਜਿਹੜਾ ਕੰਚਨਪ੍ਰੀਤ ਦੇ ਮਾਮਲੇ ਦੇ ਵਿੱਚ ਡਿਸੀਜਨ ਆਇਆ ਹੈ, ਉਹ ਇੱਕ ਝਟਕਾ ਨਹੀਂ, ਮੈਂ ਸਮਝਦਾ ਕਿ ਪੰਜਾਬ ਪੁਲਿਸ ਦੇ ਲਈ ਔਰ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ, ਇੱਕ ਕਰਾਰਾ ਥੱਪੜ ਹੈ। ਜੀ ਹਾਂ, ਬੀਤੀ ਰਾਤ ਪੂਰੀ ਰਾਤ 8 ਵਜੇ ਤਰਨਤਾਰਨ ਦੀ ਅਦਾਲਤ ਦੇ ਵਿੱਚ ਰਾਤੀ ਕਾਰਵਾਈ ਸ਼ੁਰੂ ਹੋਈ ਤੇ 2 ਵਜੇ ਤੱਕ ਕਾਰਵਾਈ ਚੱਲਦੀ ਰਹੀ। ਪੰਜਾਬ ਦੇ ਇਤਿਹਾਸ 'ਚ ਇਹ ਵੀ ਸ਼ਾਇਦ ਪਹਿਲੀ ਵਾਰ ਹੋਇਆ ਹੋਵੇਗਾ ਕਿ ਪੁਲਿਸ ਨੇ ਜਿਸ ਕੇਸ ਨੂੰ ਦਰਜ ਕੀਤਾ ਤੇ ਉਸ ਤੋਂ ਬਾਅਦ ਅਦਾਲਤ ਦੇ ਵਿੱਚ ਜਦੋਂ ਮੁਲਜ਼ਮ ਨੂੰ ਪੇਸ਼ ਕਰਨਾ ਸੀ, ਤਾਂ ਉਸ ਵੱਲੋਂ ਇੱਕ ਵਕੀਲ ਵੱਲੋਂ, ਉਸ ਦੀ ਪਾਰਟੀ ਦੇ ਵਕੀਲ ਵੱਲੋਂ ਇੱਕ ਪਟੀਸ਼ਨ ਪਾਈ ਗਈ ਹਾਈ ਕੋਰਟ ਦੇ ਵਿੱਚ ਔਰ ਹਾਈ ਕੋਰਟ ਨੇ ਅਦਾਲਤ ਦੀ ਕਾਰਵਾਈ ਨੂੰ ਹੀ ਰੁਕਵਾ ਦਿੱਤਾ। ਇਹ ਅਜਿਹਾ ਹੀ ਕੁਝ ਵਾਪਰਿਆ। ਸੋ ਤਰਨਤਾਰਨ ਦੇ ਵਿੱਚ ਪਿਛਲੀ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਕੰਚਨਪ੍ਰੀਤ ਦੇ ਮਾਮਲੇ ਦੇ ਵਿੱਚ ਅਜਿਹਾ ਹੀ ਕੁਝ ਵਾਪਰਿਆ। ਜਿਵੇਂ ਪਹਿਲਾਂ ਹੀ ਖਬਰਾਂ ਦੇ ਵਿੱਚ ਅਸੀਂ ਵੀ ਦੱਸ ਚੁੱਕੇ ਹਾਂ ਕਿ Kanchpreet Kaur ਨੂੰ ਇੱਕ 11 ਨਵੰਬਰ ਦੇ ਕੇਸ ਦੇ ਵਿੱਚ ਨਵੀਆਂ ਧਾਰਾਵਾਂ ਜੋੜ ਕੇ, ਨਵਾਂ ਉਹਨਾਂ ਦਾ ਨਾਂ ਜੋੜ ਕੇ ਉਹਨਾਂ ਨੂੰ ਝਬਾਲ ਥਾਣੇ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਗਿਆ ਸੀ। ਭਾਵੇਂ ਕਿ ਹਾਈ ਕੋਰਟ ਉਹਨਾਂ ਨੂੰ, ਜਿਹੜੇ ਉਹਨਾਂ ਦੇ ਪਤੀ ਦੀਆਂ ਕਥਿਤ ਧਮਕੀਆਂ ਕਾਰਨ 4 ਕੇਸ ਚੋਣਾਂ ਦੇ ਦੌਰਾਨ, ਜ਼ਿਮਨੀ ਚੋਣ ਦੇ ਦੌਰਾਨ ਦਰਜ ਕੀਤੇ ਗਏ ਸੀ, ਉਹਨਾਂ ਦੇ ਵਿੱਚ ਜ਼ਮਾਨਤ ਮਿਲ ਚੁੱਕੀ ਸੀ, ਪਰ ਅਦਾਲਤ ਨੇ, ਹਾਈ ਕੋਰਟ ਨੇ ਕਿਹਾ ਸੀ ਕਿ ਉਹ ਝਬਾਲ ਕੇਸ ਦੇ ਵਿੱਚ ਪੇਸ਼ ਹੋਣ। ਸੋ ਜਦੋਂ ਉਹ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਪੁੱਛਗਿੱਛ ਦੇ ਲਈ ਝਬਾਲ ਥਾਣੇ ਦੇ ਵਿੱਚ ਗਏ, ਤਾਂ ਉਹਨਾਂ ਨੂੰ 6 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਸੀ। ਸੋ ਇਹ ਗ੍ਰਿਫਤਾਰੀ ਸ਼ੁੱਕਰਵਾਰ ਸ਼ਾਮ ਨੂੰ ਹੋਈ ਔਰ ਸ਼ਨੀਵਾਰ ਨੂੰ ਸਵੇਰੇ ਜਦੋਂ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ, ਤਾਂ ਉਦੋਂ ਹੀ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੇ ਮੁੱਖ ਬੁਲਾਰੇ ਅਤੇ ਵਕੀਲ ਅਰਸ਼ਦੀਪ ਕਲੇਰ ਹੋਣਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾ ਦਿੱਤੀ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਦੇ ਲੀਡਰ ਨੂੰ ਪੁਲਿਸ ਜਿਹੜੀ ਹੈ ਉਹ ਬਦਲਾਖੋਰੀ ਦੀ ਭਾਵਨਾ ਦੇ ਨਾਲ ਫਸਾ ਰਹੀ ਹੈ ਔਰ ਅਦਾਲਤ ਦੇ ਹੁਕਮਾਂ ਦੇ ਬਾਵਜੂਦ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸੋ ਇਸ ਦੇ ਕਾਰਵਾਈ ਕਰਦਿਆਂ ਹਾਈ ਕੋਰਟ ਨੇ ਤਰਨਤਾਰਨ ਦੀ ਅਦਾਲਤ ਨੂੰ ਕਿਹਾ ਕਿ ਉਹ ਜਦੋਂ ਤੱਕ ਅਰਸ਼ਦੀਪ ਕਲੇਰ ਹੋਣੀ ਚੰਡੀਗੜ੍ਹ ਤੋਂ ਤਰਨਤਾਰਨ ਦੇ ਵਿੱਚ ਨਹੀਂ ਪਹੁੰਚ ਜਾਂਦੇ, ਉਦੋਂ ਤੱਕ ਕਾਰਵਾਈ ਨੂੰ ਮੁਲਤਵੀ ਕੀਤਾ ਜਾਵੇ ਔਰ ਜਦੋਂ ਇਹ ਸ਼ਾਮੀ 8 ਵਜੇ ਪਹੁੰਚ ਜਾਣਗੇ, ਉਦੋਂ ਅਦਾਲਤ ਦੀ ਕਾਰਵਾਈ ਕੀਤੀ ਜਾਵੇ। ਸੋ ਅਰਸ਼ਦੀਪ ਕਲੇਰ ਹੋਣੀ Tarn Taran ਪਹੁੰਚੇ। ਰਾਤ 8 ਵਜੇ ਇਸ ਦੀ ਅਦਾਲਤ ਦੀ ਕਾਰਵਾਈ ਸ਼ੁਰੂ ਹੋਈ। ਉਸ ਕਾਰਵਾਈ ਦੇ ਦੌਰਾਨ ਅਰਸ਼ਦੀਪ ਕਲੇਰ ਹੋਣਾਂ ਨੇ ਜਿਹੜੀ ਮੇਨ ਦਲੀਲ ਰੱਖੀ, ਉਹ ਇਹ ਸੀ ਕਿ ਸੁਪਰੀਮ ਕੋਰਟ ਔਰ ਹਾਈ ਕੋਰਟ ਦੇ ਪਹਿਲਾਂ ਦਿੱਤੇ ਗਏ ਫੈਸਲਿਆਂ ਮੁਤਾਬਕ ਜੇ ਕਿਸੇ ਪੁਰਾਣੀ FIR ਦੇ ਵਿੱਚ ਕਿਸੇ ਵਿਅਕਤੀ ਦਾ ਨਾਮ ਦਰਜ ਕਰਨਾ ਹੈ ਜਾਂ ਧਾਰਾ ਦੇ ਵਿੱਚ ਵਾਧਾ ਕਰਨਾ ਹੈ, ਤਾਂ ਉਸ ਨੂੰ ਪੁੱਛਗਿੱਛ ਲਈ ਬੁਲਾ ਕੇ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਸੋ ਇਹ ਦਲੀਲ ਕੰਮ ਆਈ ਔਰ ਪੁਲਿਸ ਕੋਲ, ਪੰਜਾਬ ਪੁਲਿਸ ਕੋਲ ਇਸ ਦਾ ਜਾਂ ਪੰਜਾਬ ਸਰਕਾਰ ਦੇ ਸਰਕਾਰੀ ਵਕੀਲ ਕੋਲ ਇਸ ਦਾ ਕੋਈ ਤੋੜ ਨਹੀਂ ਸੀ। ਸੋ ਇਹ ਕਾਰਵਾਈ ਚੱਲਦੀ ਰਹੀ ਔਰ ਅਦਾਲਤ ਨੇ ਰਾਤ 2 ਵਜੇ ਇਸ ਦੇ ਬਾਰੇ ਫੈਸਲਾ ਸੁਣਾਇਆ ਔਰ Kanchpreet Kaur ਨੂੰ ਉਸ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਔਰ ਰਿਲੀਜ਼ ਕਰਨ ਦੇ ਆਰਡਰ ਦਿੱਤੇ। ਇਸ ਤੋਂ ਪਹਿਲਾਂ ਹੀ ਜਦੋਂ ਹਾਈ ਕੋਰਟ ਨੇ ਤਰਨਤਾਰਨ ਦੀ ਅਦਾਲਤ ਨੂੰ ਕੇਸ ਦੀ ਸੁਣਵਾਈ ਰਾਤ 8 ਵਜੇ ਤੱਕ ਟਾਲਣ ਲਈ ਕਿਹਾ ਸੀ, ਉਦੋਂ ਹੀ ਉਹਨਾਂ ਨੇ ਜਿਹੜੀ ਕੰਚਨਪ੍ਰੀਤ ਦੀ ਕਸਟਡੀ ਹੈ, ਉਹ ਪੁਲਿਸ ਤੋਂ ਲੈ ਕੇ ਅਦਾਲਤ ਦੇ ਹਵਾਲੇ ਕਰ ਦਿੱਤੀ ਸੀ। ਤੋ ਰਾਤ ਜਿਵੇਂ ਹੀ ਅਦਾਲਤ ਦਾ ਹੁਕਮ ਆਇਆ, ਤਾਂ ਉਸ ਤੋਂ ਬਾਅਦ Kanchpreet Kaur ਨੂੰ ਸਵੇਰੇ 4 ਵਜੇ ਰਿਲੀਜ਼ ਕਰ ਦਿੱਤਾ ਗਿਆ। ਸੋ ਇਸ ਰਿਲੀਜ਼ ਕਰਨ ਤੋਂ ਬਾਅਦ ਉਹਨਾਂ ਨੇ ਦਰਬਾਰ ਸਾਹਿਬ ਜਾ ਕੇ ਸ੍ਰੀ ਅੰਮ੍ਰਿਤਸਰ ਮੱਥਾ ਟੇਕਿਆ ਔਰ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਸੋ ਇਹ ਸਾਰਾ ਮਾਮਲਾ ਜਿਹੜਾ ਹੈ, ਇਹ ਸਿਆਸੀ ਬਦਲਾਖੋਰੀ ਕਿਵੇਂ ਹੁੰਦੀ ਹੈ, ਕਿਵੇਂ ਵਿਰੋਧੀ ਧਿਰ ਦੇ ਲੀਡਰਾਂ ਨੂੰ ਜਿਹੜੀਆਂ ਸੱਤਾਧਾਰੀ ਪਾਰਟੀਆਂ ਨੇ ਉਹ ਤੰਗ ਪਰੇਸ਼ਾਨ ਕਰਦੀਆਂ ਨੇ, ਕਿਵੇਂ ਝੂਠੇ ਕੇਸਾਂ ਦੇ ਵਿੱਚ ਫਸਾਉਂਦੀਆਂ ਨੇ, ਉਸ ਦੀ ਇੱਕ ਸਟੀਕ ਐਗਜ਼ਾਮਪਲ ਹੈ। ਔਰ ਇਹ ਆਮ ਆਦਮੀ ਪਾਰਟੀ ਦੇ ਮੂੰਹ ਦੇ ਉੱਤੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਜਾਂ ਪੰਜਾਬ ਪੁਲਿਸ ਦਾ ਜਿਹੜਾ ਤੰਤਰ ਹੈ, ਪੁਲਿਸ ਪ੍ਰਸ਼ਾਸਨ ਦੇ ਉੱਤੇ ਇੱਕ ਕਰਾਰੀ ਚਪੇੜ ਹੈ।